ਦੋ ਹਜ਼ਾਰ ਛਿਆਸੀ ਤੇ ਦੋ ਹਜ਼ਾਰ ਛਿਆਸੀ ਦਿਨ ਮੈਂ ਦੌੜਿਆ ਹਾਂ, ਇੱਕ ਦਿਨ ਦਾ ਵੀ ਮੈਂ ਨਾਗਾ ਨਹੀਂ ਪੈਣ ਦਿੱਤਾ। ਮੇਰੇ ਮਾਪੇ ਆ ਜਿਹੜੇ ਜਾਂ ਮੇਰੇ ਨਾਲ ਜਿੰਨੇ ਵੀ ਜੁੜੇ ਹੋਏ ਨੇ, ਉਹਨਾਂ ਨੂੰ ਮੇਰਾ ਸਹਾਰਾ ਸੀ। ਜੇ ਮੈਂ ਉਹਨਾਂ ਦਾ ਸਹਾਰਾ ਮੈਂ ਹੀ ਕਮਜ਼ੋਰ ਪੈ ਜਾਂਦਾ ਤਾਂ ਫੈਮਿਲੀ ਨੇ ਆਪੇ ਖਿੰਡ ਜਾਣਾ ਸੀਗਾ। ਤਾਂ ਮੈਂ ਵੀਹ ਕਿਲੋਮੀਟਰ ਆ ਕੇ ਮੇਰੇ ਦਿਮਾਗ ਨੇ ਕਹਿਤਾ ਵੀ ਬਸ ਵੀਹ ਹਜ਼ਾਰ ਪੰਜਾਹ ਫਿਫਟੀ ਹੋ ਗਈ, ਬਹੁਤ ਆ। ਜੇ ਉਹ ਦਿਮਾਗ ਕਹਿੰਦਾ ਵੀ ਹੋਰ ਤੂੰ ਸੌ ਵੀ ਭੱਜ ਸਕਦਾ ਤਾਂ ਮੈਂ ਸੌ ਭੱਜ ਲੈਂਦਾ। ਉਹ ਕਹਿੰਦੇ ਹੁੰਦੇ ਆ ਵੀ rule your mind, otherwise it will rule you. ਜਾਂ ਤਾਂ ਆਪਣੇ ਦਿਮਾਗ ਨੂੰ ਕੰਟਰੋਲ ਕਰ ਲਓ, ਨਹੀਂ ਇਹ ਤੁਹਾਨੂੰ ਕੰਟਰੋਲ ਕਰਨਾ ਸ਼ੁਰੂ ਕਰ ਦੂਗਾ। ਤਾਂ ਆਪਣੇ ਦਿਮਾਗ ਨੂੰ ਕੰਟਰੋਲ 'ਚ ਰੱਖੋ ਤਾਂ ਤੁਸੀਂ ਕੁਝ ਵੀ ਕਰ ਸਕਦੇ ਹੋ। ਵੀ ਤੁਸੀਂ ਆਪਦੀ ਜੀਭ 'ਤੇ ਕਿਵੇਂ ਕੰਟਰੋਲ ਰੱਖਣਾ ਹੈ ਨਾ। ਕੰਟਰੋਲ ਜੀਭ ਤਾਂ ਕਹਿੰਦੀ ਵੀ ਕੁਝ ਵੀ ਖਾ ਲਓ, ਜਦੋਂ ਉਹ ਥੱਲੇ ਗਿਆ ਉਹ ਕੁਝ ਵੀ ਨਹੀਂ। ਉਹ ਸ਼ਰਧਾਂਜਲੀ ਇਹ ਸੀ ਵੀ ਜਦੋਂ ਤੱਕ ਮੇਰੇ ਸਾਹ ਚੱਲਦੇ ਨੇ, ਜਦੋਂ ਤੱਕ ਮੇਰੇ ਵਿੱਚ ਜਾਨ ਹੈਗੀ ਹੈ, ਤਾਂ ਮੈਂ ਉਹ ਡੇਲੀ ਉਸ ਚੀਜ਼ ਨੂੰ, ਨਾਲੇ ਤਾਂ ਮੇਰੇ ਭਰਾ ਦੀ ਜਿਹੜੀ ਯਾਦ ਹੈ ਮੇਰੇ ਨਾਲ ਲੱਗੀ ਰਹੂਗੀ, ਅਤੇ ਉਹ ਮੈਂ ਰਨਿੰਗ ਦੇ ਨਾਲ ਮੰਨ ਲਓ ਜਿਹੜੀ ਨੈਗੇਟਿਵ ਐਨਰਜੀ ਸੀ ਉਹ ਪੋਜ਼ੀਟਿਵ ਵਿੱਚ ਬਦਲਣੀ ਸ਼ੁਰੂ ਕੀਤੀ। ਤਾਂ ਮੈਂ ਉਹਦੇ ਤੋਂ ਲੈ ਕੇ ਅੱਜ ਤੱਕ ਜਿਹੜੀ ਮੇਰੀ ਰਨਿੰਗ ਹੈ ਸਟਾਰਟ ਹੈ, ਮੈਂ ਡੇਲੀ ਮੇਰੇ ਬ੍ਰਦਰ ਨੂੰ ਯਾਦ ਕਰਦਾ ਅਤੇ ਡੇਲੀ ਉਸ ਚੀਜ਼ ਇਹ ਮੇਰੀ ਜਿਹੜੀ ਰਨਿੰਗ ਹੈ ਜਾਂ ਜੋ ਵੀ ਮੇਰੇ ਮੁਸ਼ਕਲਾਂ ਨੇ ਜਾਂ ਜਿਹੜੀ ਮੇਰੀ ਜੋ ਵੀ ਪੋਜ਼ੀਟਿਵਿਟੀ ਹੈ ਸਾਰੀ ਉਹਨੂੰ ਸਮਰਪਿਤ ਹੈ। ਬੁਖਾਰ ਚੜ੍ਹ ਜਾਂਦਾ ਸੀਗਾ, ਰਨਿੰਗ ਕਰਨੀ ਆ, ਮੀਂਹ ਪੈਂਦਾ ਰਨਿੰਗ ਕਰਨੀ ਆ, ਹਨੇਰੀ ਆ ਗਈ ਰਨਿੰਗ ਕਰਨੀ ਆ। ਮੇਰਾ ਨਾਮ Jaswinder Bawa, ਮੰਡੀ ਕਲਾਂ ਤੋਂ, ਜ਼ਿਲ੍ਹਾ Bhathinda. ਮੈਂ ਪਿਛਲੇ ਪੌਣੇ ਛੇ ਸਾਲ ਤੋਂ ਡੇਲੀ ਰਨਿੰਗ ਕਰ ਰਿਹਾ। ਕਦੇ ਚਾਰ ਕਿਲੋਮੀਟਰ, ਦਸ ਕਿਲੋਮੀਟਰ, ਵੀਹ ਕਿਲੋਮੀਟਰ, ਈਵਨ ਵੀਹ ਕਿਲੋਮੀਟਰ ਤੱਕ ਵੀ ਮੈਂ ਦੌੜ ਰਨਿੰਗ ਕੀਤੀ ਹੈ ਅਤੇ ਬਿਨਾਂ ਕੋਈ ਨਾਗਾ ਪਾਏ। ਜਿਹੜੀ ਮੇਨ ਮੇਰੇ ਆਪਣੇ ਅੰਦਰ ਮੈਂ ਸਮਝਦਾ ਵੀ ਮੈਂ ਕੰਟੀਨਿਊਟੀ ਰੱਖੀ ਹੈ, ਉਹ ਬਿਨਾਂ ਰੁਕੇ ਹਰ ਇੱਕ ਦਿਨ। ਮੰਨ ਲਓ ਅੱਜ ਸਤਾਰਾਂ ਅਗਸਤ ਦੋ ਹਜ਼ਾਰ ਉੱਨੀ ਤੋਂ ਅੱਜ ਤੱਕ ਜੋ ਟੋਟਲ ਦਿਨ ਬਣਦੇ ਨੇ ਉਹ ਬਣਦੇ ਆ ਦੋ ਹਜ਼ਾਰ ਛਿਆਸੀ। ਤਾਂ ਦੋ ਹਜ਼ਾਰ ਛਿਆਸੀ ਅਤੇ ਦੋ ਹਜ਼ਾਰ ਛਿਆਸੀ ਦਿਨ ਮੈਂ ਦੌੜਿਆ ਹਾਂ, ਇੱਕ ਦਿਨ ਦਾ ਵੀ ਮੈਂ ਨਾਗਾ ਨਹੀਂ ਪੈਣ ਦਿੱਤਾ। ਮੈਨੂੰ ਬਹੁਤ ਸਾਰੀਆਂ ਮੁਸ਼ਕਲਾਂ ਵੀ ਆਈਆਂ ਅਤੇ ਬਹੁਤ ਸਾਰੇ ਚੈਲੰਜ ਵੀ ਆਏ, ਜਿਨ੍ਹਾਂ ਨੂੰ ਮੰਨ ਲਓ ਮੈਂ ਪਾਸੇ ਰੱਖ ਕੇ ਆਪਣੇ ਦਿਮਾਗ ਨੂੰ ਪੋਜ਼ੀਟਿਵ ਵੇ ਦੇ ਨਾਲ ਮੰਨ ਲਓ ਅੱਗੇ ਕੈਰੀ ਕਰਦਾ ਹੋਇਆ ਇਹਨਾਂ ਚੀਜ਼ਾਂ ਨੂੰ ਮੈਂ ਅੱਗੇ ਫੇਸ ਕੀਤਾ। ਪਰ ਮੈਂ ਆਪਣੀ ਰਨਿੰਗ ਹੈ ਜਿਹੜੀ ਉਹ ਇੱਕ ਦਿਨ ਵੀ ਮਿਸ ਨਹੀਂ ਕੀਤੀ। ਸ਼ੁਰੂ ਇੱਦਾਂ ਸੀਗਾ ਜੀ, ਮੰਨ ਲਓ ਮੈਂ ਦੋ ਹਜ਼ਾਰ ਉੱਨੀ ਦੀ ਗੱਲ ਹੈ, ਮੇਰੇ ਵੱਡਾ ਬ੍ਰਦਰ ਢਾਈ ਦੋ ਸਾਲ ਵੱਡਾ ਮੇਰੇ ਤੋਂ, ਸਾਊਦੀ ਅਰੇਬੀਆ ਤੋਂ ਆਇਆ ਸੀਗਾ ਛੇ ਫਰਵਰੀ ਦੋ ਹਜ਼ਾਰ ਉੱਨੀ ਨੂੰ। ਛੇ ਫਰਵਰੀ ਦੋ ਹਜ਼ਾਰ ਉੱਨੀ ਨੂੰ ਆਇਆ, ਮੇਰੀ ਮੈਰਿਜ ਰੱਖੀ ਹੋਈ ਸੀਗੀ ਤੇਈ ਫਰਵਰੀ ਦੋ ਹਜ਼ਾਰ ਉੱਨੀ ਦੀ। ਛੇ ਫਰਵਰੀ ਦੋ ਹਜ਼ਾਰ ਉੱਨੀ ਨੂੰ ਅਸੀਂ ਉਹਨੂੰ ਅੰਮ੍ਰਿਤਸਰ ਏਅਰਪੋਰਟ ਤੋਂ ਲੈ ਕੇ ਆਏ ਹਾਂ। ਅੱਠ ਫਰਵਰੀ ਦੀ ਰਾਤ ਨੂੰ ਉਹ ਕਾਰਡੀਅਕ ਅਰੈਸਟ, ਮੰਨ ਲਓ ਸਾਇਲੈਂਟ ਅਟੈਕ ਦੇ ਨਾਲ ਐਕਸਪਾਇਰ ਹੋ ਗਿਆ, ਰਾਤ ਨੂੰ ਸੁੱਤਾ ਪਿਆ ਰਹਿ ਗਿਆ। ਅਤੇ ਉਸ ਤੋਂ ਬਾਅਦ ਮੰਨ ਲਓ ਸਾਰੀ ਟੋਟਲ ਫੈਮਿਲੀ ਸੀ ਜਿਹੜੀ, ਉਹ ਇੱਕ ਤਰ੍ਹਾਂ ਦੀ ਖਿੰਡ ਗਈ ਖਿੰਡ ਗਈ ਕਿਉਂਕਿ ਇੱਕ ਨੀਂਹ ਸੀ, ਵੱਡਾ ਬ੍ਰਦਰ ਸੀਗਾ, ਮਾਂ ਦਾ ਜੇਠਾ ਪੁੱਤ ਸੀਗਾ, ਅਤੇ ਉਹਨਾਂ ਚੀਜ਼ਾਂ ਨੂੰ ਲੈ ਕੇ ਕੀ ਸੀ, ਫੈਮਿਲੀ ਦੇ ਵਿੱਚ ਇੱਕ ਸੋਗ ਦੀ ਲਹਿਰ ਸੀ ਜਿਹੜੀ ਚੱਲਦੀ ਆ ਰਹੀ ਸੀ। ਉਸ ਚੀਜ਼ ਨੂੰ ਮੈਂ ਵੀ ਮਹਿਸੂਸ ਕੀਤਾ। ਹਰ ਵਕਤ ਮੈਨੂੰ ਮੰਨ ਲਓ ਰੋਣ ਆਉਂਦਾ, ਮੈਂ ਉਹਨੂੰ ਯਾਦ ਕਰਦਾ। ਤਾਂ ਫਿਰ ਮੈਂ ਕੀ ਕੀਤਾ ਵੀ ਇਸ ਤਰ੍ਹਾਂ ਮੰਨ ਲਓ ਮੈਂ ਪਰਿਵਾਰ ਦੇ ਵਿੱਚ ਇਕੱਲਾ ਬਚ ਗਿਆ, ਮੇਰੇ ਮਾਪੇ ਆ ਜਿਹੜੇ ਜਾਂ ਮੇਰੇ ਨਾਲ ਜਿੰਨੇ ਵੀ ਜੁੜੇ ਹੋਏ ਨੇ, ਉਹਨਾਂ ਨੂੰ ਮੇਰਾ ਸਹਾਰਾ ਸੀ। ਜੇ ਮੈਂ ਉਹਨਾਂ ਦਾ ਸਹਾਰਾ ਮੈਂ ਹੀ ਕਮਜ਼ੋਰ ਪੈ ਜਾਂਦਾ ਤਾਂ ਫੈਮਿਲੀ ਨੇ ਆਪੇ ਖਿੰਡ ਜਾਣਾ ਸੀਗਾ। ਤਾਂ ਫਿਰ ਮੈਂ ਕੀ ਕੀਤਾ, ਮੈਂ ਅੱਠ ਫਰਵਰੀ ਦੀ ਰਾਤ ਨੂੰ ਵੀਰਾ ਪੂਰਾ ਹੋਇਆ। ਮੈਂ ਅਗਸਤ ਦੇ ਵਿੱਚ ਸਭ ਤੋਂ ਪਹਿਲਾ ਦਿਨ ਸੀ ਮੇਰਾ ਜਿਹੜਾ ਸਤਾਰਾਂ ਅਗਸਤ ਦੋ ਹਜ਼ਾਰ ਉੱਨੀ ਦਾ, ਮੈਂ ਸਕੂਲ ਦੇ ਵਿੱਚ ਰਨਿੰਗ ਕਰਨ ਆਇਆ। ਤਾਂ ਉਸ ਤੋਂ ਬਾਅਦ ਕੀ ਸੀ, ਮੈਂ ਇੱਕ ਰੂਟੀਨ ਬਣਾ ਲਿਆ ਵੀ ਮੈਂ ਇਸ ਤੋਂ ਵਧੀਆ ਕੀ ਤਰੀਕਾ ਹੋ ਸਕਦਾ ਵੀ ਮੈਂ ਮੇਰੇ ਬ੍ਰਦਰ ਨੂੰ ਡੇਲੀ ਦੌੜ ਕੇ, ਸਕੂਲ ਨਾਲ ਜੁੜ ਕੇ, ਗਰਾਊਂਡ ਨਾਲ ਜੁੜ ਕੇ ਵੀ ਮੈਂ ਇੱਕ ਸ਼ਰਧਾਂਜਲੀ ਦੇ ਸਕਦਾ। ਉਹ ਸ਼ਰਧਾਂਜਲੀ ਇਹ ਸੀ ਵੀ ਜਦੋਂ ਤੱਕ ਮੇਰੇ ਸਾਹ ਚੱਲਦੇ ਨੇ, ਜਦੋਂ ਤੱਕ ਮੇਰੇ ਵਿੱਚ ਜਾਨ ਹੈਗੀ ਹੈ, ਤਾਂ ਮੈਂ ਉਹ ਡੇਲੀ ਉਸ ਚੀਜ਼ ਨੂੰ, ਨਾਲੇ ਤਾਂ ਮੇਰੇ ਭਰਾ ਦੀ ਜਿਹੜੀ ਯਾਦ ਹੈ ਮੇਰੇ ਨਾਲ ਲੱਗੀ ਰਹੂਗੀ, ਅਤੇ ਉਹ ਮੈਂ ਰਨਿੰਗ ਦੇ ਨਾਲ ਮੰਨ ਲਓ ਜਿਹੜੀ ਨੈਗੇਟਿਵ ਐਨਰਜੀ ਸੀ ਉਹ ਪੋਜ਼ੀਟਿਵ ਵਿੱਚ ਬਦਲਣੀ ਸ਼ੁਰੂ ਕੀਤੀ। ਤਾਂ ਮੈਂ ਉਹਦੇ ਤੋਂ ਲੈ ਕੇ ਅੱਜ ਤੱਕ ਜਿਹੜੀ ਮੇਰੀ ਰਨਿੰਗ ਹੈ ਸਟਾਰਟ ਹੈ, ਮੈਂ ਡੇਲੀ ਮੇਰੇ ਬ੍ਰਦਰ ਨੂੰ ਯਾਦ ਕਰਦਾ ਅਤੇ ਡੇਲੀ ਉਸ ਚੀਜ਼, ਇਹ ਮੇਰੀ ਜਿਹੜੀ ਰਨਿੰਗ ਹੈ ਜਾਂ ਜੋ ਵੀ ਮੇਰੇ ਮੁਸ਼ਕਲਾਂ ਨੇ ਜਾਂ ਜਿਹਦੀ ਮੇਰੀ ਜੋ ਵੀ ਪੋਜ਼ੀਟਿਵਿਟੀ ਹੈ, ਸਾਰੀ ਉਹਨੂੰ ਸਮਰਪਿਤ ਹੈ। ਉਹ ਸਭ ਤੋਂ ਸਕੂਲ ਟਾਈਮ 'ਤੇ, ਤਾਂ ਉਸ ਤੋਂ ਬਾਅਦ ਮੰਨ ਲਓ ਪਹਿਲਾਂ ਕਬੱਡੀ ਦੇ ਬਹੁਤ ਵਧੀਆ ਪਲੇਅਰ ਰਹੇ ਹੈ। ਕਬੱਡੀ ਦੇ ਪਲੇਅਰ ਮਤਲਬ ਕਿ ਮੇਰੇ ਫਾਦਰ ਸਾਹਿਬ ਵੀ ਪਹਿਲਾਂ ਕਬੱਡੀ ਦੇ ਬਹੁਤ ਜ਼ਬਰਦਸਤ ਪਲੇਅਰ ਰਹੇ ਆ ਆਪਣੇ ਸਮੇਂ ਦੇ, ਪਝੱਤਰ ਤੋਂ ਲੈ ਕੇ ਨੱਬੇ ਤੱਕ ਉਹਨਾਂ ਨੇ ਕਬੱਡੀ ਖੇਡੀ ਹੈ ਰੁਲਦੂ ਦਾਸ ਮੰਡੀ ਕਲਾਂ ਤੋਂ। ਅਤੇ ਉਹ ਪਹਿਲਾਂ ਤਾਂ ਇੱਕ ਤਾਂ ਜਿਵੇਂ ਜਨੈਟਿਕਲੀ ਆਪਾਂ ਦੇਖੀਏ ਤਾਂ ਖੂਨ ਦੇ ਵਿੱਚ ਹੀ ਇਹ ਚੀਜ਼ਾਂ ਮੌਜੂਦ ਸੀਗੀਆਂ, ਹੈ ਨਾ। ਤਾਂ ਹੌਲੀ ਹੌਲੀ ਬੰਦੇ ਨੂੰ ਜਦੋਂ ਆਪਾਂ ਵੱਡੇ ਹੁੰਦੇ ਹਾਂ ਤਾਂ ਵੱਡੇ ਬ੍ਰਦਰ ਦੀ ਜਿਹੜੀ ਕਬੱਡੀ ਦੀ ਗੇਮ ਸੀ ਬਹੁਤ ਵਧੀਆ ਸੀ, ਪਰ ਇੱਕ ਅਚਾਨਕ ਇੱਕ ਵਾਰੀ ਸ ਪਿੰਡ ਖੇਡਦੇ ਸੱਟ ਵੱਜ ਗਈ। ਉਦੋਂ ਫਿਰ ਮੰਮੀ ਥੋੜ੍ਹੀ ਜਿਹੀ ਡਰ ਗਈ ਮਾਤਾ, ਅਤੇ ਉਹਨੇ ਮੁੜ ਕੇ ਖੇਡਣ ਨਹੀਂ ਦਿੱਤਾ, ਤਾਂ ਕਰਕੇ ਉਹਦੀ ਗੇਮ ਥੋੜ੍ਹੀ ਜਿਹੀ ਕਬੱਡੀ ਦੀ ਪਿੱਛੇ ਚਲੀ ਗਈ। ਬਟ ਬਾਅਦ ਦੇ ਵਿੱਚ ਗਰਾਊਂਡ ਨਾਲ ਜੁੜਿਆ ਹੋਇਆ ਸੀਗਾ, ਉਹਦੇ ਕਰਕੇ ਕੀ ਸੀ ਕ੍ਰਿਕਟ ਖੇਡਦੇ ਸੀ ਅਸੀਂ। ਸਾਡੇ ਹੁਣ ਮੰਨ ਲਓ ਵੱਡੇ ਸੀਨੀਅਰ ਪਲੇਅਰ ਆ, ਅਸੀਂ ਉਹਨਾਂ ਨੂੰ ਦੇਖ ਕੇ ਕ੍ਰਿਕਟ ਖੇਡਣੀ ਸ਼ੁਰੂ ਕੀਤੀ, ਤਾਂ ਗਰਾਊਂਡ ਨਾਲ ਜੁੜੇ ਹੋਏ ਸੀ ਐਂਡ ਤੱਕ। ਅਤੇ ਸਾਊਦੀ ਅਰੇਬੀਆ ਜਾਣ ਕਰਕੇ ਉੱਥੇ ਕੀ ਸੀ, ਥੋੜ੍ਹਾ ਜਿਹਾ ਮੰਨ ਲਓ ਅਰਬ ਕੰਟਰੀ ਹੈ, ਉੱਥੇ ਰਿਸਟ੍ਰਿਕਸ਼ਨ ਜ਼ਿਆਦਾ ਨੇ, ਜਿਹਦੇ ਕਰਕੇ ਉੱਥੇ ਉਹਦੀ ਮੰਨ ਲਓ ਭੱਜ ਦੌੜ ਜਾਂ ਫਿਜ਼ੀਕਲ ਐਕਟੀਵਿਟੀ ਸੀ ਜਿਹੜੀ ਬਹੁਤ ਮਿਨੀਮਲ ਰਹਿ ਗਈ ਸੀ, ਉਹ ਕਰ ਨਹੀਂ ਸਕਦਾ ਸੀ, ਅਨੇਬਲ ਸੀ ਕਰਨ ਤੋਂ, ਜਿਸ ਕਰਕੇ ਉਹਦਾ ਥੋੜ੍ਹਾ ਜਿਹਾ ਮੰਨ ਲਓ weight ਵੀ ਜ਼ਿਆਦਾ ਗੇਨ ਹੋ ਗਿਆ ਸੀਗਾ। ਜਦ ਕਿ ਉਹਨੇ ਇੱਥੇ ਪਹਿਲਾਂ ਉਹਦਾ weight ਹੁੰਦਾ ਸੀ ਚੁਰਾਨਵੇਂ ਪਚਾਨਵੇਂ ਕਿਲੋ। ਉਹਨੇ ਡਾਈਟ ਇਹੋ ਜਿਹੀ ਮੰਨ ਲਓ ਸੈੱਟ ਕਰਕੇ ਆਪਦਾ weight ਜਾਣ ਤੋਂ ਪਹਿਲਾਂ ਅੱਠ ਨੌ ਸਤੰਬਰ ਦੋ ਹਜ਼ਾਰ ਸੋਲਾਂ ਦੇ ਵਿੱਚ ਉਹ ਗਿਆ ਸੀਗਾ, ਉਦੋਂ ਪਹਿਲਾਂ ਜਾਣ ਤੋਂ ਪਹਿਲਾਂ ਪਹਿਲਾਂ ਉਹਨੇ ਆਪਦਾ weight ਚੁਰਾਨਵੇਂ ਪਚਾਨਵੇਂ ਕਿਲੋ ਤੋਂ ਚੌਂਹਠ ਪੈਂਹਠ ਕਿਲੋ 'ਤੇ ਲਿਆਂਦਾ ਸੀਗਾ ਡਾਈਟ ਦੇ ਨਾਲ ਕੰਟਰੋਲ ਕਰਕੇ। ਜਦੋਂ ਉੱਥੋਂ ਚਲਾ ਗਿਆ ਸੀਗਾ, ਹੁਣ ਜਦੋਂ ਵਾਪਸ ਆਇਆ ਸੀ ਤਾਂ ਫਿਰ ਉਹਦਾ ਮੰਨ ਲਓ ਲਗਭਗ ਕੁਆਂਟਲ ਦੇ ਨੀਅਰ ਅਬਾਊਟ weight ਹੋ ਗਿਆ ਸੀ, ਜਿਹੜਾ ਮੈਂ ਸਮਝਦਾ ਵੀ ਉਹਦੀ ਮੰਨ ਲਓ ਕਹਿ ਸਕਦੇ ਵੀ ਜਿਹੜਾ ਉਹਦੀ ਜਾਨ ਦਾ ਕਾਰਨ ਬਣਿਆ। ਸਵੇਰ ਦਾ ਜੀ ਇੱਦਾਂ ਮੰਨ ਲਓ ਮੈਂ ਕਦੇ, ਮੈਨੂੰ ਪੌਣੇ ਛੇ ਸਾਲ ਹੋ ਗਏ, ਮੈਂ ਕਦੇ ਛੇ ਵਜੇ ਉੱਠ ਕੇ ਨਹੀਂ ਦੇਖਿਆ।
ਮੇਰਾ ਜੋ ਟਾਈਮਿੰਗ ਰਹਿੰਦੀ ਹੈ ਚਾਰ, ਸਾਢੇ ਚਾਰ, ਪੰਜ, ਚਾਰ, ਸਾਢੇ ਚਾਰ, ਪੰਜ। ਕਦੇ ਮੈਂ ਤਿੰਨ, ਸਾਢੇ ਤਿੰਨ ਵਜੇ 'ਤੇ ਵੀ ਅਲਾਰਮ ਲਾ ਦਿੰਦਾ ਹੈ। ਈਵਨ ਮੰਨ ਲਓ ਇਸ ਤਰ੍ਹਾਂ ਵੀ ਹੁੰਦਾ ਕਈ ਵਾਰੀ। ਹੁਣ ਮੰਨ ਲਓ ਇੱਕ ਵਾਰੀ ਅਸੀਂ ਦੋ ਢਾਈ ਸਾਲ ਦੀ ਗੱਲ ਹੈ, ਚਾਚਾ ਜੀ ਦਾ ਬੇਟੇ ਨੇ ਦੁਬਈ ਜਾਣਾ ਸੀਗਾ, ਅਸੀਂ ਉਹਨਾਂ ਨੂੰ ਛੱਡਣ ਜਾਣਾ ਸੀ। ਮੈਨੂੰ ਕਹਿੰਦੇ ਵੀ, ਚਾਚੇ ਦਾ ਮੁੰਡਾ ਕਹਿੰਦਾ ਵੀ ਆਪਾਂ ਯਾਰ ਸਵੇਰੇ ਚਾਰ ਕੁ ਵਜੇ ਤੁਰਨਾ ਅਤੇ ਕਹਿੰਦੇ ਵੀ ਤੁਸੀਂ ਵੀ ਦੇਖ ਲਈ ਤੂੰ ਜੇ ਮਿਸ ਵੱਜਦੀ ਹੈ ਰਨਿੰਗ ਤੇਥੋਂ। ਮੈਂ ਕਿਹਾ ਨਹੀਂ ਯਾਰ, ਮੈਂ ਮਿਸ ਨਹੀਂ ਕਰਨੀ, ਮੈਂ ਆਪਦਾ ਚਾਹੇ ਇੱਕ ਵਜੇ ਉੱਠ ਕੇ ਦੌੜਿਆ ਮੈਂ ਜਾਂ ਮੈਂ ਦੋ ਵਜੇ ਉੱਠ ਕੇ, ਪਰ ਮੈਂ ਉਸ ਵੇਲੇ ਨੂੰ ਤਿਆਰ ਹੋਊਂਗਾ। ਤਾਂ ਉਹੀ ਚੀਜ਼ ਫਿਰ ਮੈਂ ਸਵੇਰੇ ਦੋ ਕੁ ਵਜੇ ਰਨਿੰਗ ਕਰਕੇ, ਦੋ ਢਾਈ ਵਜੇ ਰਨਿੰਗ ਕਰਕੇ ਮੁੜ ਗਿਆ, ਚਾਰ ਵਜੇ ਨੂੰ ਤਿਆਰ ਸੀ। ਫਿਰ ਅਸੀਂ ਮਤਲਬ ਦੁਬਈ ਚਲੇ ਗਏ, ਸੌਰੀ ਏਅਰਪੋਰਟ 'ਤੇ ਚਲੇ ਗਏ ਉਹਨਾਂ ਨੂੰ ਛੱਡਣ। ਚੈਲੰਜ ਇੱਦਾਂ ਜੀ ਆਪਣਾ ਜਿਵੇਂ ਮੰਨ ਲਓ ਮੈਂ ਇੱਕ ਨਾ ਦਿਮਾਗ ਨੂੰ ਇੰਡੀਕੇਸ਼ਨ ਹੀ ਇਸ ਤਰ੍ਹਾਂ ਦੀ ਦਿੱਤੀ ਹੋਈ ਆ ਵੀ ਮੰਨ ਲਓ ਕੁਛ ਵੀ ਹੋ ਜੇ, ਕੁਛ ਵੀ ਹੋ ਜੇ, ਮਤਲਬ ਕੁਛ ਵੀ, ਮਤਲਬ ਕੁਛ ਵੀ ਹੋ ਜੇ, ਹੈ ਨਾ, ਵੀ ਮੈਂ ਪਹਿਲਾਂ ਆਪਦੀ ਰਨਿੰਗ ਹੈ ਜਿਹੜੀ ਉਹ ਪੂਰੀ ਕਰਨੀ ਕਰਨੀ ਆ। ਉਸ ਤੋਂ ਬਾਅਦ ਜੋ ਵੀ ਹਾਲਾਤ ਬਣਦੇ ਆ, ਜੋ ਆਪਣਾ ਹੈ ਚੀਜ਼, ਉਹਨੂੰ ਬਾਅਦ 'ਚ ਦੇਖਣਾ। ਪਹਿਲਾਂ ਮੈਂ ਇੱਥੇ ਆਪਣੇ ਦਸ ਮਤਲਬ ਚਾਰ ਸੌ ਮੀਟਰ ਦਾ ਟਰੈਕ ਹੈ, ਦਸ ਗੇੜੇ ਇਹਦੇ ਲਾਉਣੇ ਆ। ਉਸ ਤੋਂ ਬਾਅਦ ਜਾ ਕੇ ਜਿਵੇਂ ਹੁਣ ਪਰਸੋਂ ਮੀਂਹ ਪੈ ਰਿਹਾ ਸੀਗਾ ਇੱਥੇ, ਮੈਂ ਸਵੇਰੇ ਆਪਦਾ ਉਹੀ ਸਾਢੇ ਚਾਰ ਉੱਠਿਆ ਅਤੇ ਆ ਕੇ ਮੈਂ ਟਰੈਕ ਲਾਏ, ਇੱਥੇ ਕੋਈ ਵੀ ਨਹੀਂ ਸੀਗਾ। ਮੈਂ ਆਪਣੇ ਟਰੈਕ ਲਾਏ, ਮੀਂਹ ਪੈਂਦੇ ਦੇ ਵਿੱਚ ਹੀ ਲਾਏ। ਉਹ ਦਿਮਾਗ ਨੂੰ ਸਮਾਂ ਦੀ ਸਕੂਨ ਮਿਲਦਾ ਕਿਉਂਕਿ ਆਪਾਂ ਕੁਛ ਵੱਖਰਾ ਕਰ ਰਹੇ ਹੁੰਦੇ ਹਾਂ, ਜਦ ਕਿ ਸਾਰੇ ਲੋਕ ਮੀਂਹ ਦਾ ਬਹਾਨਾ ਬਣਾ ਕੇ ਅੰਦਰ ਪਏ ਨੇ, ਈਵਨ ਚਾਹੇ ਸਰਦੀਆਂ ਦੇ ਵਿੱਚ ਮੀਂਹ ਆਉਂਦਾ, ਪਰ ਮੈਨੂੰ ਉਸ ਚੀਜ਼ ਨਾਲ ਪੋਜ਼ੀਟਿਵਿਟੀ ਮਿਲਦੀ ਹੈ ਵੀ ਯਾਰ ਮੈਂ ਇਕੱਲੇ ਹੀ ਫਿਰਦਾ ਗਰਾਊਂਡ ਦੇ ਵਿੱਚ। ਜਦੋਂ ਮੈਂ ਕਿਤੇ ਲੇਟ ਹੋ ਜਾਂਦਾ ਤਾਂ ਥੋੜ੍ਹਾ ਜਿਹਾ ਮੈਨੂੰ ਐਂ ਲੱਗਦਾ ਵੀ ਜਿਵੇਂ ਗਰਾਊਂਡ ਅੱਡੀਆਂ ਚੁੱਕ ਕੇ ਦੇਖ ਰਿਹਾ ਹੋਵੇ ਯਾਰ ਵੀ ਆਇਆ ਨਹੀਂ ਬੰਦਾ ਹਲੇ ਆਪਣਾ। ਇਹ ਚੀਜ਼ ਹੈ ਡੇਲੀ ਦੀ ਜਿਹੜੀ ਮੇਰੀ। ਵੈਸੇ ਮੈਂ ਮੰਨ ਲਓ ਫਿ ਫਿਕਸ ਕੀਤਾ ਹੋਇਆ ਤਾਂ ਉਹ ਚਾਰ ਕਿਲੋਮੀਟਰ ਹੈ, ਦਸ ਟਰੈਕ ਹੈ ਚਾਰ ਸੌ ਮੀਟਰ ਦੇ। ਈਵਨ ਇੱਥੋਂ ਤੱਕ ਕਿ ਮੰਨ ਲਓ ਕੀ ਹੋਇਆ, ਦੋ ਸਾਲ ਪਹਿਲਾਂ ਆਪਣੇ 'ਤੇ ਫੁੱਟਬਾਲ ਦਾ ਟੂਰਨਾਮੈਂਟ ਸੀਗਾ, ਸੈਕਿੰਡ ਸੈਚਰਡੇ ਸੀ, ਅਤੇ ਮੈਂ ਉੱਦੇ ਮਨ ਬਣਾਇਆ, ਮੈਂ ਕਿਹਾ ਵੀ ਯਾਰ ਅੱਜ ਆਪਾਂ ਦਸ ਕਿਲੋਮੀਟਰ ਦਾ ਰਨਿੰਗ ਕਰਨੀ ਹੈ। ਦਸ ਕਿਲੋਮੀਟਰ ਰਨਿੰਗ ਕਰਨ ਵਾਸਤੇ ਇਹਦੇ ਪੱਚੀ ਟਰੈਕ ਬਣਦੇ ਆ ਚਾਰ ਸੌ ਮੀਟਰ 'ਤੇ। ਮੈਂ ਕਿਹਾ ਵੀ ਚੱਲ ਅੱਜ ਆਪਾਂ ਪੱਚੀ ਟਰੈਕ ਲਾਵਾਂਗੇ। ਮੈਂ ਪੱਚੀ ਟਰੈਕ ਲਾਏ, ਜਾਨ ਪ੍ਰਾਣ ਥੋੜ੍ਹੇ ਜਿਹੇ ਬਾਕੀ ਸੀ। ਮੈਂ ਕਿਹਾ ਚੱਲ ਪੱਚੀ ਤਾਂ ਲਾ ਲਏ ਯਾਰ, ਵੀ ਹੁਣ ਆਪਾਂ ਤੀਹ 'ਤੇ ਸਮਾਪਤ ਕਰਦੇ ਹਾਂ। ਜਦੋਂ ਤੀਹ ਹੋ ਗਏ, ਇਕੱਤੀਵੇਂ 'ਚ ਪੈਰ ਧਰ ਲਿਆ। ਫਿਰ ਮੈਂ ਕਿਹਾ ਯਾਰ ਹੁਣ ਤੀਹ ਇਕੱਤੀ ਤਾਂ ਇਕੱਤੀ ਹੋ ਹੀ ਗਏ, ਆਪਾਂ ਚਾਲੀ ਕਿਉਂ ਨਾ ਪੂਰੇ ਕਰ ਲਈਏ। ਮੈਂ ਇਸ ਤਰ੍ਹਾਂ ਕਰਦੇ ਨੇ ਚਾਲੀ ਲਾ ਲਏ। ਜਦੋਂ ਚਾਲੀ ਦੇ ਵਿੱਚ ਥੋੜ੍ਹੀ ਜਾਨ ਪਈ ਸੀ ਹਲੇ ਕੁਛ, ਮੈਂਟਲੀ ਮੈਂ ਇਸ ਤਰ੍ਹਾਂ ਦਾ ਪ੍ਰਪੇਅਰ ਸੀਗਾ ਵੀ ਜਦੋਂ ਦਮ ਜੇ ਤੁਹਾਡੀਆਂ ਲੱਤਾਂ ਥੱਕ ਵੀ ਜਾਣ ਤਾਂ ਤੁਹਾਡਾ ਦਿਲ ਕਹਿੰਦਾ ਵੀ ਤੁਸੀਂ ਭੱਜ ਲਓ ਤਾਂ ਭੱਜ ਲਓ। ਤਾਂ ਚਾਲੀ ਤੋਂ ਬਾਅਦ ਜਦੋਂ ਮੈਂ ਇਕਤਾਲੀਵੇਂ 'ਚ ਪੈਰ ਧਰਿਆ ਤਾਂ ਇਸ ਕਰ ਤਰ੍ਹਾਂ ਕਰਦੇ ਕਰਦੇ ਨੇ ਮੈਂ ਪੰਜਾਹ ਗੇੜੇ ਲਾਤੇ, ਪੰਜਾਹ ਗੇੜਿਆਂ ਦਾ ਬੈਗ ਵੀਹ ਕਿਲੋਮੀਟਰ ਬਣ ਗਿਆ। ਤਾਂ ਉਹ ਮੈਂ ਵੀਹ ਕਿਲੋਮੀਟਰ ਆ ਕੇ ਮੇਰੇ ਦਿਮਾਗ ਨੇ ਕਹਿਤਾ ਵੀ ਬਸ ਵੀਹ ਯਾਰ ਪੰਜਾਹ ਫਿਫਟੀ ਹੋ ਗਈ, ਬਹੁਤ ਆ। ਜੇ ਉਹ ਦਿਮਾਗ ਕਹਿੰਦਾ ਵੀ ਹੋਰ ਤੂੰ ਸੌ ਵੀ ਭੱਜ ਸਕਦਾ ਤਾਂ ਮੈਂ ਸੌ ਭੱਜ ਲੈਂਦਾ। ਦਿਮਾਗ ਮੰਨ ਲਓ ਸਭ ਤੋਂ ਵੱਡੀ ਚੀਜ਼ ਹੈ ਜਿਹੜੀ ਦਿਮਾਗ ਹੈ। ਦਿਮਾਗ ਤੁਹਾਡਾ ਕੰਟਰੋਲ 'ਚ ਹੈ, ਸਰੀਰ ਚਾਹੇ ਥੋੜ੍ਹਾ ਜਮ੍ਹਾਂ ਟੁੱਟਿਆ ਹੋਇਆ, ਦਿਮਾਗ ਤੁਹਾਡਾ ਤੁਹਾਡੇ ਹੱਥ 'ਚ ਹੈ ਜਾਂ ਤੁਹਾਡੇ ਦਿ ਉਹਦੇ 'ਚ ਹੈ। ਉਹ ਮੈਨੂੰ ਲੱਗਦਾ ਪੌਣੇ ਕੁ ਦੋ ਘੰਟਿਆਂ ਦੇ ਵਿੱਚ ਲਾਤੀ ਹੋਊਗੀ ਮੈਂ, ਇੱਕ ਘੰਟਾ ਪੰਜਾਹ ਕੁ ਮਿੰਟਾਂ ਦੇ ਵਿੱਚ। ਮੈਂ ਐਗਜੈਕਟ ਟਾਈਮ ਨਹੀਂ ਮੈਂ ਨੋਟ ਕੀਤਾ ਸੀ, ਪਰ ਜਿੱਥੋਂ ਤੱਕ ਮੈਨੂੰ ਲੱਗਦਾ ਵੀ ਮੈਂ ਹਾਂ ਪੌਣੇ ਕੁ ਦੋ ਘੰਟੇ 'ਚ, ਇੱਕ ਘੰਟਾ ਪੰਜਾਹ ਕੁ ਮਿੰਟਾਂ ਦੇ ਵਿੱਚ ਕੰਪਲੀਟ ਕਰ ਲਈ ਸੀ। ਹਾਂ, ਸਕੂਲ ਟਾਈਮ ਸਾਡਾ ਲੰਘਦੇ ਸਕੂਲ ਦੇ ਵਿੱਚ ਸੀਗਾ, ਮੰਨ ਲਓ ਸਾਰਾ ਦਿਨ, ਮੰਨ ਲਓ ਪਹਿਲਾਂ ਫਿਜ਼ੀਕਲ ਐਜੂਕੇਸ਼ਨ ਰੱਖੀ ਹੁੰਦੀ ਸੀ ਸਾਡੇ ਕੋਲੇ, ਉਦੋਂ ਵੀ ਦੌੜਨਾ ਅਤੇ ਰਨਿੰਗ ਵਗੈਰਾ ਹੁੰਦੀ ਸੀ। ਉਦੋਂ ਮੰਨ ਲਓ ਫੁੱਟਬਾਲ ਦੇ ਜਦੋਂ ਟੂਰਨਾਮੈਂਟ ਹੁੰਦੇ ਸਾਡੇ ਬਲਾ ਸਕੂਲੀ ਟੂਰਨਾਮੈਂਟ ਹੁੰਦੇ, ਉਦੋਂ ਵਧੀਆ ਤਿਆਰੀ ਲਾਉਂਦੇ ਸੀਗੇ। ਅਤੇ ਈਵਨ ਅਸੀਂ ਸ਼ੁਰੂ ਤੋਂ ਮੰਨ ਲਓ ਕ੍ਰਿਕਟ ਨਾਲ ਜੁੜੇ ਹੋਏ ਹਾਂ, ਸਾਡੇ ਸੀਨੀਅਰ ਪਲੇਅਰ, ਉਹਨਾਂ ਨੂੰ ਦੇਖ ਕੇ ਅਸੀਂ ਕ੍ਰਿਕਟ ਖੇਡਣੀ ਸ਼ੁਰੂ ਕੀਤੀ, ਉਹਦੇ ਕਰਕੇ ਵੀ ਗਰਾਊਂਡ ਨਾਲ ਜੁੜੇ ਹੋਏ। ਛੁੱਟੀ ਵਾਲੇ ਦਿਨ ਕੀ ਕਰਦੇ ਅਸੀਂ, ਸਾਰਾ ਦਿਨ ਇੱਥੇ ਖੇਡੀ ਜਾਂਦੇ, ਤਿੰਨ ਵਜੇ ਤੱਕ, ਸਾਢੇ ਤਿੰਨ ਵਜੇ ਤੱਕ ਖੇਡੀ ਜਾਂਦੇ, ਤਿੰਨ ਸਾਢੇ ਤਿੰਨ ਵਜੇ ਘਰੇ ਜਾਂਦੇ, ਸ਼ਾਮ ਨੂੰ ਪੰਜ ਵਜੇ ਫੇਰ ਆ ਜਾਂਦੇ। ਸਾਰਾ ਦਿਨ ਇਹੀ ਲੰਘਦਾ। ਜਦੋਂ ਤੱਕ ਪਲੱਸ ਟੂ ਕੀਤੀ ਹੈ ਉਦੋਂ ਤੱਕ ਸਾਰਾ ਦਿਨ ਮ ਲਗਭਗ ਮੰਨ ਲਓ ਅੱਧੇ ਤੋਂ ਵੱਧ ਟਾਈਮ ਸੀ ਜਿਹੜਾ ਸਕੂਲ ਦੇ ਵਿੱਚ ਹੀ ਸਪੈਂਡ ਹੁੰਦਾ ਸੀ। ਇੱਥੇ ਇੱਦਾਂ ਜੀ, ਜਿਵੇਂ ਫਾਦਰ ਸਾਹਿਬ ਨੂੰ ਦੋ ਹਜ਼ਾਰ ਇੱਕੀ ਦੇ ਵਿੱਚ ਕਾਰਸੀਨੋਮਾ, ਮੰਨ ਲਓ ਕੈਂਸਰ ਦੀ ਦਿੱਕਤ ਆਈ ਸੀ। ਦਸੰਬਰ ਪੰਜ ਨੂੰ ਉਹਨਾਂ ਦਾ ਆਪਰੇਸ਼ਨ ਹੋਇਆ ਬੀਕਾਨੇਰ ਦੇ ਵਿੱਚ, ਧਾਰਨੀਆਂ ਹਸਪੀਟਲ ਦੇ ਵਿੱਚ। ਉੱਥੇ ਕੀ ਸੀ, ਹੁਣ ਮੰਨ ਲਓ ਮੇਰੇ ਵਾਸਤੇ ਚੈਲੰਜ ਸੀ ਕਿਉਂਕਿ ਨ ਏਰੀਆ ਨਵਾਂ ਸੀ, ਮੈਨੂੰ ਪਤਾ ਨਹੀਂ ਸੀ ਉਸ ਚੀਜ਼ ਦਾ। ਅਤੇ ਉੱਥੇ ਕੀ ਸੀ, ਮੈਨੂੰ ਐ ਮੈਂ ਰੂਟੀਨ ਆਪਦਾ ਬਣਾਇਆ ਹੋਇਆ ਸੀ, ਮੈਂ ਮੋਬਾਇਲ 'ਤੇ ਟਾਈਮ ਦੇਖਣਾ ਸੀ ਵੀ ਚਲੋ ਇੱਥੇ ਤਾਂ ਮੈਂ ਵੀਹ ਕੁ ਮਿੰਟਾਂ ਦੇ ਵਿੱਚ ਚਾਰ ਕਿਲੋਮੀਟਰ ਰਨਿੰਗ ਕਰ ਲੈਂਦਾ, ਅਠਾਰਾਂ ਵੀਹ ਮਿੰਟਾਂ ਦੇ ਵਿੱਚ, ਉਸ ਹਿਸਾਬ ਨਾਲ ਸਪੀਡ ਕਰਕੇ। ਅਤੇ ਮੈਂ ਉੱਥੇ ਬਣਾਇਆ ਹੋਇਆ ਸੀ ਵੀ ਚੱਲ ਮੈਂ ਪੰਜ ਜਾਂ ਸਾਢੇ ਪੰਜ ਕਿਲੋਮੀਟਰ ਵੀ ਦੌੜ ਲੂੰਗਾ ਤਾਂ ਵੀ ਕੋਈ ਚੱਕਰ ਨਹੀਂ, ਪਰ ਮੈਂ ਅੱਧਾ ਘੰਟਾ ਰੱਖਿਆ ਹੋਇਆ ਸੀ ਉੱਥੇ ਰਨਿੰਗ ਦਾ, ਮੰਨ ਲਓ ਮੋਬਾਇਲ 'ਤੇ ਟਾਈਮ ਦੇਖ ਕੇ। ਉੱਥੇ ਮੈਂ ਕੀ ਕਰਦਾ ਸੀ, ਫਾਦਰ ਸਾਹਿਬ ਦਾ ਜਦੋਂ ਆਪਰੇਸ਼ਨ ਹੋਇਆ ਉਸ ਤੋਂ ਬਾਅਦ ਫਿਰ ਮੈਂ ਸਵੇਰੇ ਪੰਜ ਕੁ ਵਜੇ ਹੋਸਪਿਟਲ ਦੇ ਵਿੱਚੋਂ ਨਿਕਲਦਾ, ਸੜਕਾਂ 'ਤੇ ਲੰਘ ਜਾਂਦਾ, ਪੰਦਰਾਂ ਮਿੰਟ ਲੰਮਾ ਲੰਘ ਜਾਂਦਾ ਉੱਧਰੋਂ, ਫਿਰ ਪੰਦਰਾਂ ਮਿੰਟ ਮੁੜ ਆਉਂਦਾ। ਇਸ ਤਰ੍ਹਾਂ ਕਰਕੇ ਪੰਦਰਾਂ ਵੀਹ ਦਿਨ ਸੀ ਜਿਹੜੇ ਮੈਂ ਉੱਥੇ ਫਿਰ ਮੰਨ ਲਓ ਆਪਣੀ ਰਨਿੰਗ ਨੂੰ ਕੰਟੀਨਿਊ ਰੱਖਿਆ ਇਸ ਤਰ੍ਹਾਂ ਵੀ। ਈਵਨ ਮੰਨ ਲਓ ਕਿਰਾਂ ਗਦਰੀ ਬਾਬਿਆਂ ਦੇ ਮੇਲੇ 'ਤੇ ਗਏ, ਆਪਣੇ ਜਲੰਧਰ ਗਏ, ਉੱਥੋਂ ਫਿਰ ਪਾਸ਼ ਦੇ ਪਿੰਡ ਚਲੇ ਗਏ ਤਲਵੰਡੀ ਸਲੇਮ, ਉੱਥੋਂ ਵੀ ਸਵੇਰੇ ਉੱਠ ਕੇ ਮੰਨ ਲਓ ਤਲਵੰਡੀ ਸਲੇਮ ਦੇ ਵਿੱਚ ਵੀ ਦੌੜ ਪੂਰੀ ਕੀਤੀ। ਤਾਂ ਉਹ ਆਪਦੇ ਆਪ ਨੂੰ ਐਂ ਲੱਗਦਾ ਵੀ ਯਾਰ ਹਾਂ, ਆਪਾਂ ਜਿੱਥੇ ਵੀ ਜਾਂਦੇ ਹਾਂ, ਰਿਸ਼ਤੇਦਾਰੀਆਂ 'ਚ ਕਿਤੇ ਭੂਆ ਕੋਲੇ ਚਲੇ ਗਏ, ਕਿਤੇ ਵੀ ਚਲੇ ਗਏ, ਤਾਂ ਉੱਥੇ ਰਨਿੰਗ ਹੈ ਜਿਹੜੀ ਹੋਣੀ ਹੋਣੀ, ਉਹਨਾਂ ਨੂੰ ਪਤਾ ਹੁੰਦਾ ਵੀ ਇਹਨੇ ਉੱਠ ਕੇ ਜਾਣੀ ਅੱਜ ਫਿਰ। ਹਾਂ, ਉਹ ਹੁੰਦਾ ਉਹਨਾਂ ਨੂੰ, ਉਹ ਉਹਨਾਂ ਵਾਸਤੇ ਉਹ ਲੱਗਦਾ। ਹੁਣ ਮੈਨੂੰ ਮੈਨੂੰ ਪਤਾ ਵੀ ਮੇਰੇ ਅੰਦਰ ਜਿਹੜੀ ਮੰਨ ਲਓ ਵੱਡੇ ਬ੍ਰਦਰ ਨਾਲ ਪਿਆਰ ਹੋਣ ਕਰਕੇ ਹੈ ਨਾ, ਮੈਂ ਚਾਹੁੰਦਾ ਵੀ ਮੇਰੇ ਹੱਥੋਂ ਨਿਕਲ ਗਿਆ, ਮੈਂ ਕੁਛ ਕਰ ਨਹੀਂ ਸਕਿਆ, ਉਹ ਹੁਣ ਚਲਿਆ ਗਿਆ ਹੈ ਨਾ। ਰਿਗਰੈਟ ਬਹੁਤ ਵੱਡੀ ਚੀਜ਼ ਹੁੰਦੀ ਆ। ਅਤੇ ਮੈਂ ਕਹਿਣਾ ਵੀ ਜੇ ਮੈਂ ਹੈਗਾ ਤਾਂ ਮੈਂ ਕਿਉਂ ਨਾ ਕੁਛ ਉਹਦੇ ਨਾਲ ਜੁੜਿਆ ਹੋਇਆ, ਮੈਂ ਹਰ ਵਕਤ ਜੁੜਿਆ ਮਹਿਸੂਸ ਕਰ ਸਕਾਂ। ਤਾਂ ਉਹ ਚੀਜ਼ ਹੈ ਵੀ ਮੈਂ ਡੇਲੀ ਰਨਿੰਗ ਕਰਨੀ ਹੈ। ਜੇ ਮੈਂ ਇੱਕ ਦਿਨ ਵੀ ਮਿਸ ਮਾਰ ਗਿਆ ਹੁਣ, ਤਾਂ ਮੇਰੀ ਪਿਛਲੀ ਜਿਹੜੀ ਸਾਢੇ ਪੌਣੇ ਛੇ ਸਾਲਾਂ ਦੀ ਮਿਹਨਤ ਹੈ, ਮੈਨੂੰ ਐਂ ਲੱਗੂਗਾ ਵੀ ਯਾਰ ਮੈਂ ਬੇਕਾਰ ਹੈ ਉਹ। ਤਾਂ ਹੁਣ ਮੇਰਾ ਇਹੀ ਟੀਚਾ ਹੈ, ਹਾਲਾਂਕਿ ਮੈਨੂੰ ਐਂ ਵੀ ਇਹੀ ਟੀਚਾ ਮੇਰਾ ਵੀ ਮੈਂ ਜਦੋਂ ਤੱਕ ਮੇਰੇ ਪ੍ਰਾਣ ਚੱਲਦੇ ਨੇ ਤਾਂ ਮੈਂ ਇਸ ਚੀਜ਼ ਨੂੰ ਕੰਟੀਨਿਊ ਕਰਾਂ, ਚਾਹੇ ਮੈਂ ਮੰਨ ਲਓ ਹੌਲੀ ਰਨਿੰਗ ਕਰਾਂ, ਚਾਹੇ ਮੈਂ ਤੇਜ਼ ਕਰਾਂ, ਪਰ ਮੈਂ ਚਾਰ ਕਿਲੋਮੀਟਰ ਜਾਂ ਪੰਜ ਕਿਲੋਮੀਟਰ ਜਿੰਨੀ ਵੀ ਮੈਂ ਕਰ ਸਕਦਾ, ਉਹ ਮੈਂ ਮਿਨੀਮਮ ਜਿਹੜੀ ਮੈਂ ਕਰਦਾ ਉਨੀ ਪੂਰੀ ਕਰਾਂ। ਮੈਂ ਪ੍ਰਾਈਵੇਟ ਜੋਬ ਕਰ ਰਿਹਾ ਅਤੇ ਉਹ ਬਸ ਚੱਲੀ ਜਾਂਦੀ ਹੈ। ਨਾਲ ਪ੍ਰਾਈਵੇਟ ਜੋਬ ਦੇ ਵਿੱਚ ਤੁਹਾਨੂੰ ਪਤਾ ਥੋੜ੍ਹਾ ਜਿਹਾ ਪ੍ਰੈਸ਼ਰ ਵੀ ਹੁੰਦਾ, ਤਾਂ ਉਹ ਚੀਜ਼ ਤੋਂ ਵੀ ਮੈਨੂੰ ਥੋੜ੍ਹੀ ਜਿਹੀ ਰਿਲੀਫ ਮਿਲਦੀ ਹੈ ਇਸ ਚੀਜ਼ ਦੇ ਵਿੱਚ। ਰਨਿੰਗ ਦੇ ਨਾਲ ਥੋੜ੍ਹਾ ਜਿਹਾ ਮਾਇੰਡ ਪੋਜ਼ੀਟਿਵ ਹੁੰਦਾ। ਆਪਾਂ ਕਹਿੰਦੇ ਯਾਰ ਵੀ ਆਪਾਂ ਇਕੱਲਾ ਵੀ ਜੋਬ ਦੇ ਨਾਲ ਹੀ ਨਹੀਂ ਆਪਾਂ ਕਲਿੰਚ ਹੋਏ ਵੇ, ਤਾਂ ਆਪਾਂ ਇਹ ਚੀਜ਼ ਵੀ ਨਾਲ ਆਪਾਂ ਕਰ ਰਹੇ ਹਾਂ, ਤਾਂ ਆਪਦੇ ਆਪ 'ਚ ਇੱਕ ਥੋੜ੍ਹੀ ਜਿਹੀ ਵਿਲੱਖਣਤਾ ਵੀ ਮਹਿਸੂਸ ਹੁੰਦੀ ਹੈ ਵੀ ਆਪਾਂ ਹੋਰਾਂ ਦੇ ਮੁਕਾਬਲੇ ਆਪਾਂ ਕੁਛ ਨਾਲ ਆਪਦਾ ਵੀ ਹੋਰ ਕਰ ਰਹੇ ਹਾਂ। ਮੰਨ ਲਓ ਇਹਦੇ ਵਿੱਚ ਕੀ ਹੈ, ਸਭ ਤੋਂ ਵੱਡਾ ਆਪਣਾ ਹੁੰਦਾ ਵੀ ਦਿਮਾਗ।
ਜੇ ਤੁਸੀਂ ਆਪਣਾ, ਜਿਵੇਂ ਮੈਂ ਪਹਿਲਾਂ ਕਿਹਾ ਵੀ ਦਿਮਾਗ ਨੂੰ ਜੇ ਤੁਸੀਂ ਆਪਣਾ ਕੰਟਰੋਲ ਕਰ ਲਓਗੇ ਤਾਂ ਚੀਜ਼ਾਂ ਆਪਣੇ ਆਪ ਕੰਟਰੋਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਹੈ ਨਾ। ਈਵਨ ਮੰਨ ਲਓ ਤੁਸੀਂ ਐਂ ਦੇਖੋ ਵੀ ਜਦੋਂ ਬ੍ਰਦਰ ਐਕਸਪਾਇਰ ਹੋਇਆ, ਉਸ ਤੋਂ ਬਾਅਦ ਫੈਮਿਲੀ ਦੇ ਵਿੱਚ ਇੰਨਾ ਜ਼ਿਆਦਾ ਮੰਨ ਲਓ ਸੈਡਨੈਸ ਸੀਗੀ ਅਤੇ ਮੰਨ ਲਓ ਬਹੁਤ ਔਖਾ ਸੀਗਾ ਮੇਰੇ ਵਾਸਤੇ। ਮੈਂ ਘਰੋਂ ਨਿਕਲਦਾ ਹਰ ਵਕਤ, ਮੰਨ ਲਓ ਮੈਨੂੰ ਮੋਟਰਸਾਈਕਲ 'ਤੇ ਜਾਂਦੇ ਨੂੰ ਵੀ ਰੋਣ ਆਉਂਦਾ ਮੇਰਾ, ਮੋਟਰਸਾਈਕਲ ਤੋਂ ਆਉਂਦੇ ਨੂੰ ਵੀ ਮੇਰਾ ਰੋਣ ਆਉਂਦਾ। ਈਵਨ ਮੈਂ ਇੱਥੇ ਗਰਾਊਂਡ ਦੇ ਵਿੱਚ ਵੀ ਜਦੋਂ ਭੱਜਦਾ ਉਦੋਂ ਵੀ ਕਈ ਮੇਰਾ ਰੋ ਕਈ ਵਾਰੀ ਮੇਰਾ ਮੰਨ ਲਓ ਘਰ ਤੋਂ ਸਕੂਲ ਤੱਕ ਆਉਂਦੇ ਆਉਂਦੇ ਦਾ ਰੋਣ ਨਿਕਲ ਜਾਂਦਾ, ਕਿ ਉਹ ਯਾਦ ਕਰਕੇ ਮੰਨ ਲਓ ਦੋ ਸਾਲ ਵੱਡਾ ਸੀਗਾ, ਲਗਭਗ ਸਾਰੀ ਜਵਾਨੀ ਸਾਰਾ ਬਚਪਨਾ ਅਸੀਂ ਇਕੱਠਿਆਂ ਨੇ ਮਾਣਿਆ ਸੀਗਾ, ਇਕੱਠੇ ਪੈਂਦੇ ਹੁੰਦੇ, ਇਕੱਠੇ ਸੌਂਦੇ ਹੁੰਦੇ, ਹੈ ਨਾ। ਤਾਂ ਉਹ ਚੀਜ਼ਾਂ ਨੂੰ ਲੈ ਕੇ ਮੈਨੂੰ ਐਂ ਲੱਗਦਾ ਵੀ ਦਿਮਾਗ ਤੁਹਾਡੀ ਬਹੁਤ ਵੱਡੀ ਚੀਜ਼ ਹੈ, ਦਿਮਾਗ ਤੁਹਾਡਾ ਤੁਹਾਡੇ ਕੰਟਰੋਲ ਦੇ ਵਿੱਚ ਹੈ ਤਾਂ ਤੁਸੀਂ ਕੁਛ ਵੀ ਅਚੀਵ ਕਰ ਸਕਦੇ ਹੋ। ਟੀਚਾ ਦੇਖੋ, ਮੈਂ ਕੋਈ ਕੰਪੀਟੀਸ਼ਨ ਦੇ ਵਿੱਚ ਨਹੀਂ ਪੈਣਾ ਚਾਹੁੰਦਾ। ਮੇਰਾ ਜਿਹੜਾ ਚੈਲੰਜ ਹੈ ਉਹ ਆਪਣੇ ਆਪ ਨਾਲ ਹੀ ਹੈ, ਮੇਰਾ ਕਿਸੇ ਨਾਲ ਕੋਈ ਚੈਲੰਜ ਨਹੀਂ ਹੈਗਾ ਵੀ ਮੈਂ ਐਂ ਕਰ ਦੂੰ ਐਂ ਕਰ ਦੂੰ, ਹੈ ਨਾ, ਕੋਈ ਨਹੀਂ ਹੈ। ਮੇਰਾ ਟੀ ਜਿਹੜਾ ਚੈਲੰਜ ਹੈ ਆਪਣੇ ਆਪ ਨਾਲ ਹੀ ਹੈ ਵੀ ਮੈਂ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਸਮਰੱਥ ਰੱਖ ਸਕਾਂ ਤਾਂ ਜੋ ਵੀ ਆਉਣ ਵਾਲੇ ਸਮੇਂ ਦੇ ਵਿੱਚ, ਅੱਜ ਪੌਣੇ ਛੇ ਸਾਲ ਹੋ ਗਏ, ਅਗਲੇ ਪੌਣੇ ਛੇ ਸਾਲ ਹੋਰ, ਅਗਲੇ ਦਸ ਸਾਲ ਹੋਰ, ਅਗਲੇ ਵੀਹ ਸਾਲ ਹੋਰ, ਜਦੋਂ ਤੱਕ ਆਪਾਂ ਮੰਨ ਲਓ ਪੋਸੀਬਿਲਿਟੀ ਹੈਗੀ ਆ ਤਾਂ ਮੈਂ ਇਹ ਚੀਜ਼ ਨੂੰ ਕੰਟੀਨਿਊ ਰੱਖਾਂ। ਇਹਦੇ ਨਾਲ ਕੀ ਹੈ ਵੀ ਦੇਖੋ ਮੈਂ ਮੰਨ ਲਓ ਇਹ ਚੀਜ਼ ਜੋ ਚੀਜ਼ ਝੱਲ ਰਿਹਾ ਉਹਦੇ ਨਾਲ ਨਾਲ ਮੈਨੂੰ ਐਂ ਲੱਗਦਾ ਵੀ ਮੈਂ ਜੇ ਕੁਛ ਪੋਜ਼ੀਟਿਵ ਸਮਾਜ ਦੇ ਵਿੱਚ ਦੇ ਰਿਹਾ, ਕੋਈ ਮੈਨੂੰ ਦੇਖ ਕੇ ਮੈਨੂੰ ਬਹੁਤ ਜਣਿਆਂ ਦੇ ਮੈਸੇਜ ਆਉਂਦੇ ਆ, ਫੋਨ ਆਉਂਦੇ ਆ, ਕਹਿੰਦੇ ਆ ਵੀਰੇ ਯਾਰ ਵੀ ਬਹੁਤ ਵਧੀਆ ਤੁਹਾਡਾ ਬਾਡੀ ਮਤਲਬ ਵਧੀਆ ਬਣਾਈ ਹੋਈ ਹੈ, ਤੁਸੀਂ ਸਰੀਰ ਵਧੀਆ ਬਣਾਇਆ ਹੋਇਆ ਅਤੇ ਤੁਹਾਡੀ ਬਹੁਤ ਵੱਡੀ ਮਿਹਨਤ ਆ, ਹੈ ਨਾ, ਹੱਲਾਸ਼ੇਰੀ ਮਿਲਦੀ ਹੈ। ਅਤੇ ਉਹਨਾਂ ਨੂੰ ਇਹ ਨਹੀਂ ਪਤਾ, ਹਾਲਾਂਕਿ ਕੋਈ ਇਹ ਮੇਰਾ ਮੈਂ ਦੇਖਣ ਨੂੰ ਇਹ ਲੱਗਦਾ ਵੀ ਸਮਾਜਿਕ ਕੋਈ ਕੰਮ ਕਰ ਰਿਹਾ, ਜਦ ਕਿ ਮੈਂ ਸਮਾਜਿਕ ਨਹੀਂ, ਮੇਰਾ ਇਹ ਇੰਡੀਵਿਜੂਅਲੀ ਫੈਸਲਾ ਹੈ, ਕਿਉਂਕਿ ਮੈਂ ਆਪਦੇ ਬ੍ਰਦਰ ਦੀ ਯਾਦ ਨੂੰ ਨਾਲ ਲੈ ਕੇ ਉਹ ਚੱਲਿਆ ਹੋਇਆ, ਉਹਨੂੰ ਮੈਂ ਸ਼ਰਧਾਂਜਲੀ ਦੇਣ ਦਾ ਮਾਰਾ ਮੈਂ ਇੰਡੀਵਿਜੂਅਲੀ ਤੌਰ 'ਤੇ ਭੱਜ ਰਿਹਾ। ਪਰ ਜੇ ਮੇਰੇ ਇੰਡੀਵਿਜੂਅਲੀ ਹੋਣ ਦੇ ਨਾਲ ਵੀ ਸਮਾਜ ਦੇ ਵਿੱਚ ਕੋਈ ਚੰਗਿਆਈ ਆ ਰਹੀ ਹੈ ਤਾਂ ਉਹ ਮੇਰੇ ਵਾਸਤੇ ਇੱਕ ਪ੍ਰਾਪਤੀ ਹੈ, ਹਾਸਲ ਹੈ ਮੇਰਾ। ਡਾਈਟ ਦਾ ਜੀ ਇੱਦਾਂ, ਡਾਈਟ ਬਹੁਤ ਕੰਟਰੋਲ ਦੇ ਵਿੱਚ ਰਹਿੰਦੀ ਹੈ। ਸਾਢੇ ਤਿੰਨ ਸਾਲ ਚਾਰ ਸਾਲ ਹੋ ਗਏ ਮੈਂ ਚਾਹ ਨਹੀਂ ਪੀਤੀ, ਅਤੇ ਜੇ ਪੀ ਲੂੰਗਾ ਫਿਰ ਵੀ ਕੁਛ ਨਹੀਂ ਹੁੰਦਾ। ਬਟ ਇੱਕ ਗੱਲ ਆਈ ਹੈ ਦਿਮਾਗ ਦੀ ਵੀ ਤੁਸੀਂ ਆਪਦੀ ਜੀਭ 'ਤੇ ਕਿਵੇਂ ਕੰਟਰੋਲ ਰੱਖਣਾ, ਹੈ ਨਾ। ਕੰਟਰੋਲ ਜੀਭ ਤਾਂ ਕਹਿੰਦੀ ਵੀ ਕੁਛ ਵੀ ਖਾ ਲਓ, ਜਦੋਂ ਉਹ ਥੱਲੇ ਗਿਆ ਉਹ ਕੁਛ ਵੀ ਨਹੀਂ, ਚਾਹੇ ਤੁਸੀਂ ਕੋਈ ਰਸਗੁੱਲਾ ਗੁਲਾਬ ਜਾਮਣ ਖਾ ਲਈ, ਚਾਹੇ ਤੁਸੀਂ ਚੰਗੀ ਚੀਜ਼ ਖਾ ਲਈ, ਕੋਈ ਹੈਲਦੀ ਚੀਜ਼ ਖਾ ਲਈ, ਹੈ ਨਾ। ਤਾਂ ਉਹ ਮੇਰਾ ਜੀਭ 'ਤੇ ਬਹੁਤ ਕੰਟਰੋਲ ਰਹਿੰਦਾ, ਥੋੜ੍ਹਾ ਥੋੜ੍ਹਾ ਕਰਕੇ ਖਾਈ ਜਾਣਾ। ਜਿਵੇਂ ਮੰਨ ਲਓ ਮੈਂ ਜ਼ਿਆਦਾ, ਮੇਰੇ ਫੈਮਿਲੀ ਦੀ ਬਹੁਤ ਸਪੋਰਟ ਰਹਿੰਦੀ ਹੈ ਮੇਰੇ, ਮੰਨ ਲਓ ਜੋ ਵੀ ਡਾਈਟ ਪਲਾਨ ਹੈ ਮੇਰਾ ਉਹਦੇ 'ਚ ਬਣਾਉਣ ਦੇ ਵਿੱਚ, ਜਿਵੇਂ ਸਪਰਾਊਟਸ ਵਗੈਰਾ ਹੋ ਗਏ, ਪੁੰਗਰੀ ਮੂੰਗੀ, ਪੁੰਗਰੇ ਛੋਲੇ ਅਤੇ ਭਿੱਜੇ ਹੋਏ ਛੋਲੇ ਅਤੇ ਡਰਾਈ ਫਰੂਟਸ ਵਗੈਰਾ ਭਿਉਂ ਕੇ ਸਰਦੀਆਂ ਦੇ ਵਿੱਚ ਇਸ ਤਰ੍ਹਾਂ ਹੀ ਖਾ ਲਈਦੇ ਹੈ, ਗਰਮੀਆਂ ਦੇ ਵਿੱਚ ਭਿਉਂ ਕੇ ਖਾ ਲਈਦੀ ਹੈ। ਅਤੇ ਦੁੱਧ ਦੁੱਧ ਮੈਨੂੰ ਮੈਂ ਬਹੁਤ ਜ਼ਿਆਦਾ ਪਸੰਦ ਕਰਦਾ ਪੀਣਾ। ਈਵਨ ਮੈਂ ਘਰੋਂ ਚੋਰੀ ਵੀ ਕਰ ਲੈਂਦਾ ਦੁੱਧ, ਉਹਨਾਂ ਦਾ ਜਿਹੜਾ ਚਾਹ ਵਾਲਾ ਦੁੱਧ ਪਿਆ ਹੁੰਦਾ ਮੈਂ ਉਹ ਚੱਕ ਕੇ ਆਪਦੇ ਵਾਲੇ 'ਚ ਉਲਟਾ ਕੇ ਓਟਸ ਬਣਾ ਲਏ, ਉਹ ਕਰ ਲਿਆ। ਅਤੇ ਆਹ ਥੋੜ੍ਹੇ ਦਿਨਾਂ ਦੀ ਗੱਲ ਹੈ, ਪਿੱਛੇ ਜੇ ਮੰਨ ਲਓ ਉਹਨਾਂ ਨੂੰ ਮੰਮੀ ਵਰਗਿਆਂ ਨੂੰ ਪਤਾ ਹੁੰਦਾ ਵੀ ਇਹ ਇਹਨੇ ਕੁੰਡੀ ਲਾਉਣੀ ਹੈ, ਮੈਂ ਘਰੇ ਹੀ ਸੀਗਾ, ਛੁੱਟੀਆਂ 'ਤੇ ਸੀਗਾ, ਅਤੇ ਉਹਨਾਂ ਦਾ ਦੁੱਧ ਫਰਿੱਜ ਦੇ ਵਿੱਚ ਪਿਆ ਹੁੰਦਾ, ਮੈਂ ਚੱਕ ਕੇ ਆਪਣੇ ਵਾਲੇ ਓਟਸ ਦੇ ਵਿੱਚ ਪਾ ਲੈਂਦਾ। ਉਹ ਕਿਤੇ ਮੈਂ ਪਾਉਣ ਲੱਗਾ, ਮੰਮੀ ਆ ਗਈ ਉੱਤੇ ਅਤੇ ਉਹ ਮੇਰੇ ਵੀ ਨਹੀਂ ਦੇਖ ਕੇ ਹੱਸ ਪਈ, ਮੈਂ ਉਹਦੇ ਨਹੀਂ ਦੇਖ ਕੇ ਹੱਸ ਪਿਆ। ਅਤੇ ਐ ਮੈਨੂੰ ਇਹ ਚੋਰੀ ਮੈਨੂੰ ਚੰਗੀ ਲੱਗਦੀ ਹੈ, ਸਕੂਨ ਮਿਲਦਾ ਮੈਨੂੰ ਇਸ ਚੀਜ਼ ਦਾ। ਦੁੱਧ ਮੈਂ ਬਹੁਤ ਜ਼ਿਆਦਾ ਪੀ ਕੇ ਰਾਜੀ ਹਾਂ। ਦੁੱਧ ਨਾਲ ਆਂਡੇ ਹੋ ਗਏ ਹੈ ਨਾ, ਅਤੇ ਚਿਕਨ ਵਗੈਰਾ ਮਟਨ ਵਗੈਰਾ ਖਾ ਲਈਦਾ ਅਤੇ ਆਂਡੇ, ਇਹ ਰੂਟੀਨ ਦੇ ਵਿੱਚ ਇਹੀ ਚੱਲਦਾ। ਅਤੇ ਥੋੜ੍ਹਾ ਜਿਹਾ ਹੁਣ ਮੰਨ ਲਓ ਮੈਂ ਪਿਛਲੇ ਪੰਜ ਸਾਢੇ ਪੰਜ ਸਾਲਾਂ ਤੋਂ ਮੈਂ ਕੀ ਸੀ, ਐਬਸ 'ਤੇ ਵਰਕ ਕਰ ਰਿਹਾ ਸੀਗਾ, ਸਿਕਸ ਪੈਕ ਜਿਵੇਂ ਆਪਾਂ ਕਹਿੰਦੇ ਹਾਂ ਹੈ ਨਾ। ਅਤੇ ਬਥੇਰੇ ਲੋਕ ਕਹਿੰਦੇ ਵੀ ਯਾਰ ਵੀ ਪ੍ਰੋਡਕਟ ਲੈ ਲਾ, ਆਹ ਲੈ ਲਾ, ਯੇ ਲੈ ਲਾ, ਵੋ ਲੈ ਲਾ, ਸਟੀਰੋਇਡ ਲੈ ਲਾ, ਹੈ ਨਾ, ਆਹ ਡੱਬਾ ਲੈ ਲਾ, ਪ੍ਰੋਟੀਨ ਲੈ ਲਾ, ਵੇ ਪ੍ਰੋਟੀਨ ਲੈ ਲਾ, ਕੁਛ ਨਹੀਂ ਹੁੰਦਾ, ਨੈਚੁਰਲ ਹੁੰਦਾ, ਨੈਚੁਰਲ ਹੁੰਦਾ, ਹਰ ਇੱਕ ਨੇ ਕਹਿਣਾ ਹੁੰਦਾ। ਪਰ ਮੈਂ ਚਾਹੁੰਦਾ ਵੀ ਯਾਰ ਜਿਹੜੀ ਚੀਜ਼ ਡੱਬੇ 'ਚ ਬੰਦ ਹੋ ਕੇ ਆ ਗਈ ਉਹ ਨੈਚੁਰਲ ਨਹੀਂ ਰਹਿੰਦੀ, ਕਿਉਂਕਿ ਉਹਦੇ 'ਚ ਪ੍ਰੀਜ਼ਰਵੇਟਿਵ ਬਹੁਤ ਜ਼ਿਆਦਾ ਹੁੰਦੇ ਨੇ। ਪ੍ਰੀਜ਼ਰਵੇਟਿਵ ਕੀ ਹੁੰਦੇ ਨੇ ਵੀ ਕੋਈ ਚੀਜ਼ ਜੇ ਆਪਣੀ ਨੈਚੁਰਲ ਚੀਜ਼ ਹੈ ਉਹ ਤੁਸੀਂ ਦੋ ਤਿੰਨ ਦਿਨ ਰੱਖ ਲਓ, ਖਰਾਬ ਹੋ ਜਾਊਗੀ। ਪ੍ਰੀਜ਼ਰਵੇਟਿਵ ਇਹ ਹੁੰਦਾ ਵੀ ਜੇ ਤੁਸੀਂ ਮਹੀਨਾ ਵੀ ਉਹ ਚੀਜ਼ ਰੱਖੀ ਹੈ ਖਰਾਬ ਨਹੀਂ ਹੁੰਦੀ, ਤਾਂ ਉਹ ਚੰਗੀ ਚੀਜ਼ ਕਿਵੇਂ ਹੋ ਸਕਦੀ ਹੈ, ਹੈ ਨਾ, ਜਿਹੜੀ ਉਹਨਾਂ ਚੀਜ਼ਾਂ ਨੂੰ ਸੰਭਾਲ ਕੇ ਰੱਖੀ ਬੈਠੀ ਹੈ। ਅਤੇ ਮੈਂ ਫਿਰ ਮੇਰੀ ਡਾਈਟ ਨੈਚੁਰਲ ਹੈ ਅਤੇ ਉਸ ਚੀਜ਼ ਨੂੰ ਮੈਂ ਥੋੜ੍ਹਾ ਜਿਹਾ ਮੰਨ ਲਓ ਕਾਰਬੋਹਾਈਡਰੇਟ ਥੋੜ੍ਹੇ ਜਿਹੇ ਘੱਟ ਕੀਤੇ ਅਤੇ ਫੈਟ ਥੋੜ੍ਹੀ ਜਿਹੀ ਝੜਨੀ। ਮੇਰੀ ਰਨਿੰਗ ਡੇਲੀ ਦੀ ਹੁੰਦੀ ਸੀ, ਐਕਸਰਸਾਈਜ਼ ਮੇਰੀ ਰੂਟੀਨ ਦੇ ਵਿੱਚ ਉਹੀ ਸੀ। ਮੈਨੂੰ ਪੰਜ ਸਾਢੇ ਪੰਜ ਸਾਲਾਂ ਤੋਂ ਰਿਜ਼ਲਟ ਨਹੀਂ ਮਿਲ ਰਿਹਾ ਸੀ, ਬਟ ਮੈਂ ਕੀ ਕੀਤਾ ਫਿਰ ਮੈਂ ਪਿਛਲੇ ਸਤੰਬਰ ਅਕਤੂਬਰ ਤੋਂ ਥੋੜ੍ਹਾ ਜਿਹਾ ਡਾਈਟ ਪਲਾਨ ਚੇਂਜ ਕੀਤਾ, ਤਾਂ ਉਸ ਤੋਂ ਬਾਅਦ ਮੈਨੂੰ ਰਿਜ਼ਲਟ ਬਹੁਤ ਸੋਹਣਾ ਮਿਲਿਆ। ਤਾਂ ਉਸ ਤੋਂ ਲੈ ਕੇ ਹੁਣ ਤੱਕ ਮੰਨ ਲਓ ਛੇ ਸੱਤ ਮਹੀਨੇ ਹੋ ਗਏ, ਮੈਂ ਮੰਨ ਲਓ ਐਬਸ ਵੀ ਮੇਨਟੇਨ ਰੱਖੇ ਹੋਏ ਨੇ ਅਤੇ ਉਹ ਵਧੀਆ ਚੱਲ ਰਿਹਾ। ਡਾਈਟ ਦਾ ਬਹੁਤ ਜ਼ਿਆਦਾ ਇਹ 'ਚ ਮੰਨ ਲਓ ਕਹਿ ਦਈਏ ਰੋਲ ਹੈ ਇਸ ਚੀਜ਼ ਦੇ ਵਿੱਚ।
ਜਿਮ ਵੀ ਲਗਾਤਾਰ ਕਰਦੇ ਹੋ ਫਿਰ?
ਜਿੰਮ, ਹਾਂ, ਜਿੰਮ ਤਾਂ ਇੱਦਾਂ ਵੀ ਮੰਨ ਲਓ ਮੇਰੀ ਪ੍ਰਾਇਮਰੀ ਜਿਹੜੀ ਮੇਰੀ ਰਨਿੰਗ ਹੈ, ਜਿੰਮ ਦਾ ਮੈਂ ਸੈਕੰਡਰੀ ਲੈ ਕੇ ਚੱਲਦਾ। ਜਿੰਮ ਦੇ ਵਿੱਚ ਤਾਂ ਐਂ ਵੀ ਜਿੰਮ ਨਾ ਵੀ ਲਾਊਂਗਾ ਮੈਂ ਤਾਂ ਵੀ ਮੈਂ ਮੰਨ ਲਓ ਫਿਟ ਰਹਿ ਸਕਦਾ। ਜਿੰਮ ਦਾ ਇੱਕ ਆਪਾਂ ਕਹਿ ਦਈਏ ਵੀ ਚਲੋ ਹੁਣ ਮੰਨ ਲਓ ਸਵੇਰੇ ਉੱਠ ਕੇ ਆਈ ਗਏ ਆਪਾਂ, ਚਾਰ ਵਜੇ ਉੱਠ ਕੇ ਆ ਗਏ, ਦਸ ਵੀਹ ਮਿੰਟਾਂ 'ਚ ਆਪਾਂ ਰਨਿੰਗ ਕਰ ਲਈ। ਉਸ ਤੋਂ ਬਾਅਦ ਆਪਾਂ ਦੁਬਾਰੇ ਜਾ ਕੇ ਸੌਂ ਤਾਂ ਸਕਦੇ ਨਹੀਂ, ਕਿਉਂ ਦਿਮਾਗ ਐਕਟਿਵ ਹੋ ਗਿਆ, ਬੋਡੀ ਐਕਟਿਵ ਹੋ ਗਈ। ਤਾਂ ਉਹ ਐਂ ਹੁੰਦਾ ਵੀ ਚਲੋ ਜਿਹੜਾ ਟਾਈਮ ਬਚਿਆ ਅੱਧਾ ਪੌਣਾ ਘੰਟਾ ਜਿੰਮ 'ਤੇ ਆਪਾਂ ਲਾ ਲੈਂਦੇ ਹਾਂ, ਕਾਰਡੀਓ ਲਾ ਲਈ, ਐਕਸਰਸਾਈਜ਼ ਲਾ ਲਈ, ਤਾਂ ਜਿੰਮ ਮਾੜਾ ਮੋਟਾ ਮਾਰ ਲਈਦਾ ਮੱਥਾ ਅਤੇ ਚੱਲੀ ਜਾਂਦਾ ਨਾਲ ਵਧੀਆ। ਬਸ ਇਹ ਚੀਜ਼ ਹੈ।
ਕੀ ਕਰਾਉਂਦੇ ਹੋ?
ਉਹਦੇ ਵਿੱਚ ਇੱਦਾਂ ਜੀ, ਜਿਵੇਂ ਹੁਣ ਮੰਨ ਲਓ ਅੱਜ ਦਾ ਦਿਨ ਲਾ ਕੇ ਵਿੱਚ ਮੈਂ ਦੇਖਾਂ ਤਾਂ ਦੋ ਹਜ਼ਾਰ ਛਿਆਸੀ ਦਿਨ ਬਣ ਗਏ, ਪੰਜ ਸਾਲ ਅੱਠ ਮਹੀਨੇ ਸੋਲਾਂ ਕੁ ਦਿਨ ਬਣ ਗਏ ਟੋਟਲ, ਜਿਹੜਾ ਵਕਫਾ ਬਣ ਗਿਆ ਸਤਾਰਾਂ ਅਗਸਤ ਦੋ ਹਜ਼ਾਰ ਉੱਨੀ ਤੋਂ ਲੈ ਕੇ। ਬਿਮਾਰ ਉਹਦੇ ਵਿੱਚ ਕਈ ਵਾਰੀ ਮੰਨ ਲਓ ਪਹਿਲਾਂ ਮੈਨੂੰ ਬੁਖਾਰ ਬਹੁਤ ਚੜ੍ਹਦਾ ਹੁੰਦਾ ਸੀਗਾ ਅਤੇ ਛੋਟੀ ਜਿਹੀ ਗੱਲ ਪਿੱਛੇ, ਜਾਂ ਜਿਵੇਂ ਮੰਨ ਲਓ ਆਪਣੀ ਕੋਈ ਫਿਜ਼ੀਕਲ ਐਕਟੀਵਿਟੀ ਨਹੀਂ ਹੁੰਦੀ ਸੀ, ਜੇ ਹੁੰਦੀ ਸੀ ਤਾਂ ਖਾਣ ਪੀਣ ਨਹੀਂ ਸਹੀ ਹੁੰਦਾ ਸੀ। ਬੁਖਾਰ ਚੜ੍ਹਦਾ ਸੀਗਾ ਤਾਂ ਡਾਕਟਰ ਸਾਹਿਬ ਕਹਿੰਦੇ ਸੀ ਰੈਸਟ ਕਰ ਲਈ, ਪਰ ਮੇਰੇ ਦਿਮਾਗ ਦੇ ਵਿੱਚ ਇਹ ਸੀਗਾ ਵੀ ਯਾਰ ਰੈਸਟ ਕੀ ਹੈ, ਦਿਮਾਗ ਕੇਰਾਂ ਭੱਜ ਲਾਂਗੇ ਫਿਰ ਸਾਰਾ ਦਿਨ ਰੈਸਟ ਕਰਨ ਤੇ ਆ, ਕੋਈ ਨਹੀਂ ਜੇ ਰੈਸਟ ਦਾ ਕੀ ਹੈ। ਬੁਖਾਰ ਚੜ੍ਹ ਜਾਂਦਾ ਸੀਗਾ, ਰਨਿੰਗ ਕਰਨੀ ਆ, ਮੀਂਹ ਪੈਂਦਾ ਰਨਿੰਗ ਕਰਨੀ ਆ, ਹਨੇਰੀ ਆ ਗਈ ਰਨਿੰਗ ਕਰਨੀ ਆ। ਈਵਨ ਗੋਡੇ ਗੋਡੇ ਪਾਣੀ ਹੁੰਦਾ ਸੀ ਟਰੈਕ ਦੇ ਵਿੱਚ, ਕੋਈ ਇੱਥੇ ਦੀਂਦਾ ਨਹੀਂ ਸੀ ਆਸੇ ਪਾਸੇ, ਕਿਉਂ ਮੈਂ ਜ਼ਿਆਦਾਤਰ ਜਿੰਮ ਵਾਲੇ ਬੰਦੇ ਮੁੰਡੇ ਮੈਂ ਦੇਖਿਆ ਹੈਗਾ ਘੇਸਲ ਥੋੜ੍ਹੀ ਜਿਹੀ ਵੱਟਦੇ ਆ, ਰਨਿੰਗ ਤੋਂ ਬਹੁਤ ਚੱਲਦੇ ਆ ਉਹ। ਉਹਨਾਂ ਨੂੰ ਐਂ ਹੁੰਦਾ ਵੀ ਬਸ ਸਾ ਮੌਸਮ ਠੀਕ ਹੋਵੇ ਅਸੀਂ ਜਾ ਕੇ ਜਿੰਮ 'ਚ ਵੜ ਜਾਈਏ, ਸਾਨੂੰ ਕੋਈ ਹੋਰ ਮਿਹਨਤ ਕਰਨੀ ਨਾ ਪਵੇ। ਅਤੇ ਬੁਖਾਰ ਹੋ ਗਿਆ ਤਾਂ ਵੀ ਰਨਿੰਗ ਕਰਨੀ ਹੈ। ਈਵਨ ਮੰਨ ਲਓ ਕਈ ਵਾਰੀ ਸਟੈਪਿੰਗ ਕਰਦੇ ਟਰੈਕ ਉੱਚਾ ਨੀਵਾਂ ਹੋਣ ਕਰਕੇ ਢੂਹੀ ਦੀ ਨਾੜ ਵਗੈਰਾ ਚੜ੍ਹ ਗਈ, ਤਾਂ ਵੀ ਫਿਰ ਐਂ ਹੁੰਦਾ ਸੀ ਵੀ ਰਨਿੰਗ ਪੂਰੀ ਕਰਕੇ ਫੇਰ ਹੀ ਦੇਖਾਂਗੇ ਵੀ ਸਰੀਰ ਕੀ ਕਹਿੰਦਾ, ਕਿਹੜਾ ਰਨਿੰਗ ਕੰਪਲੀਟ ਕਰਨੀ ਹੀ ਕਰਨੀ ਹੈ। ਇਹ ਮੰਨ ਲਓ ਇੱਕ ਆਪਦੇ ਆਪ ਨੂੰ ਮੈਂ ਗੋਲ ਸੈੱਟ ਕੀਤਾ ਹੋਇਆ ਵੀ ਮੈਂ ਚਾਰ ਕਿਲੋਮੀਟਰ ਪਹਿਲਾਂ ਭੱਜਣਾ, ਉਸ ਤੋਂ ਬਾਅਦ ਦੇਖਦੇ ਵੀ ਸਰੀਰ ਦੀ ਸਿਚੁਏਸ਼ਨ ਕਿਹੋ ਜਿਹੀ ਹੈ। ਜਿਵੇਂ ਹੁਣ ਪਿੱਛੇ ਜੇ ਮੈਂ ਇੱਕ ਆਪਰੇਟ ਕਰਾਇਆ ਸੀਗਾ ਅਤੇ ਡਾਕਟਰ ਸਾਹਿਬ ਕਹਿੰਦੇ ਵੀ ਹਫ਼ਤਾ ਰਨਿੰਗ ਬੰਦ ਕਰ ਦੀ। ਅਤੇ ਥੋੜ੍ਹਾ ਜਿਹਾ ਮਤਲਬ ਜਿਵੇਂ ਅੱਖਾਂ ਦਾ ਕਰਵਾਇਆ ਸੀਗਾ, ਮੈਨੂੰ ਘਰ ਦੇ ਵੀ ਕਹਿੰਦੇ ਸੀ, ਕਹਿੰਦੇ ਵੀ ਤੂੰ ਕੋਈ ਨਹੀਂ ਪਰਹੇਜ਼ ਕਰ ਲੈ, ਕਿਧਰੇ ਨਹੀਂ ਤੇਰੀ ਕਹਿੰਦੇ ਠੁੱਕ 'ਚ ਫਰਕ ਪੈਂਦਾ। ਪਰ ਮੇਰਾ ਦਿਮਾਗ ਕਹਿੰਦਾ ਸੀ ਵੀ ਯਾਰ ਵੀ ਮੈਂ ਬਹੁਤ ਅੱਗੇ ਆ ਗਿਆ ਇਸ ਚੀਜ਼ ਦੇ ਵਿੱਚ। ਮੇਰਾ ਜੀ ਦਿਮਾਗ ਕਹਿੰਦਾ ਵੀ ਤੂੰ ਰਨਿੰਗ ਕਰ ਸਕਦਾ ਹੈ ਨਾ, ਵੀ ਚਲੋ ਫਿਜ਼ੀਕਲ ਮਤਲਬ ਚੈਲੰਜ ਨੂੰ ਆਪਾਂ ਪਾਸ ਪਾਸੇ ਰੱਖ ਕੇ। ਤਾਂ ਉਹ ਮੈਂ ਕੀ ਕੀਤਾ, ਜਿੱਥੇ ਰਨਿੰਗ ਪਹਿਲਾਂ ਮੈਂ ਅਠਾਰਾਂ ਵੀਹ ਮਿੰਟਾਂ ਦੇ ਵਿੱਚ ਕਰਦਾ ਹੁੰਦਾ ਸੀ, ਉਹੀ ਚਲੋ ਮੈਂ ਰਨਿੰਗ ਕੀਤੀ, ਥੋੜ੍ਹੀ ਜਿਹੀ ਸਲੋ ਕੀਤੀ, ਉਹ ਵੀਹ ਪੱਚੀ ਮਿੰਟਾਂ ਦੇ ਪੱਚੀ ਮਿੰਟਾਂ ਦੇ ਸਤਾਈ ਮਿੰਟਾਂ ਦੇ ਵਿੱਚ ਮੈਂ ਰਨਿੰਗ ਆਪਦੀ ਹਫ਼ਤਾ ਕਰਦਾ ਰਿਹਾ ਅਤੇ ਉਹ ਤੋਂ ਬਾਅਦ ਹੁਣ ਨੋਰਮਲ ਹੈ, ਹੁਣ ਕੋਈ ਦਿੱਕਤ ਨਹੀਂ ਹੈਗੀ, ਓਕੇ ਹੈ।